ਬੋਲੇ ਸੋ ਨਿਹਾਲ।
ਉਹ ਮੁੱਦਾ ਹੈਗਾ ਜੀ ਮਨਰੇਗਾ ਦੇ ਖਿਲਾਫ ਜਿਹੜੀ ਉਹਨਾਂ ਨੇ ਪਾਲਿਸੀ ਬਣਾਈ ਹੈ, ਉਹਦੇ ਬਾਰੇ ਅਸੀਂ ਉਸ ਉਸ ਚਰਚਾ ਕਰਨ ਲਈ ਇਕੱਠੇ ਹੋਏ ਹਾਂ। ਉਹ ਪਾਲਿਸੀ ਹੈ ਜੀ ਜਿਹਦੇ ਵਿੱਚ
ਜੋਗਿੰਦਰ ਪਾਲ ਐਮਐਲਏ ਜਿੰਦਾਬਾਦ, ਐਮਐਲਏ ਸਾਹਿਬ
ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਈਏ, ਜੋਗਿੰਦਰਪਾਲ ਜੀ ਨੂੰ।
ਐਮਐਲਏ ਜੋਗਿੰਦਰ ਪਾਲ ਐਮਐਲਏ ਜੋਗਿੰਦਰ ਪਾਲ।
ਇਹ ਨਰੋਟੀ ਕਾਂਗਰਸ ਪਾਰਟੀ। ਹਾਂ, ਹੁਣ ਗੱਲ।
ਤੁਸੀਂ ਸਾਰੇ ਮੇਰੇ ਭੈਣ ਭਰਾ ਨਰੋਟ ਮਹਿਰੇ ਦੇ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਗਹਿਰਾਈਆਂ
ਦੋ ਚਾਰ ਨਾਰੇ, ਇਸ ਕਰਕੇ ਉਹਨਾਂ ਦਾ ਨਾਰਾ ਬੜਾ। ਰਾਹੁਲ ਗਾਂਧੀ,
ਔਰ ਖਾਸ ਤੌਰ ਤੇ ਜਿੱਥੇ ਮੇਰੇ
ਜੋਗਿੰਦਰ ਵਾਰੀ ਕੋਈ ਫਲ। नेता कैसा हो, हमारा नेता कैसा हो।
ਉਹਨਾਂ ਦਾ ਵੀ ਅੱਜ ਤੁਸੀਂ
ਸੋ ਬੜੇ ਹੀ ਸਤਿਕਾਰਯੋਗ।
ਤੇ ਲਾਸਟ ਵਿੱਚ ਮੋਦੀ ਦੇ ਚੱਕਰ ਫਸ ਗਏ। ਮੋਦੀ ਨੇ ਕਿਹਾ ਵੀ ਮੇਰੀ ਸਰਕਾਰ ਆਈ, ਰਿਟਾਇਰ ਹੋ ਕੇ ਆ ਗਿਆ। ਉਹ ਉਹ ਨਾ ਪੁੱਛਣਾ ਲੋਕਾਂ ਨੇ ਕੀ ਕੰਮ ਕਰਦਾ, ਕਿੰਨੀ ਪੈਨਸ਼ਨ ਰਿਹਾ, ਤੇ ਮੁੰਡਾ ਕੀ ਕੰਮ ਕਰਦਾ। ਉਹ ਕਹਿੰਦੇ ਰਿਟਾਇਰ ਆ ਗਏ। ਤੇ ਰਿਟਾਇਰ ਨਾ ਕੰਮ ਪਿਆ ਕਰਦਾ, ਨਾ ਪੈਨਸ਼ਨ ਹੈ, ਨਾ ਗੱਲ ਨਾ ਬਾਤ, ਮਤਲਬ ਉਹ ਨੌਕਰੀ ਤੁਹਾਨੂੰ ਦਿੱਤੀ ਹੈ।
ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਪਿੰਡ ਨਰੋਟ ਮਹਿਰਾ ਵਿੱਚ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ। ਦੱਸਣਯੋਗ ਹੈ ਕਿ ਇਹ ਮੀਟਿੰਗ ਕੇਂਦਰ ਸਰਕਾਰ ਵੱਲੋਂ ਜੋ ਮਨਰੇਗਾ ਸਕੀਮ ਵਿੱਚ ਤਬਦੀਲੀ ਕੀਤੀ ਗਈ ਹੈ, ਉਸ ਨੂੰ ਲੈ ਕੇ ਕੀਤੀ ਗਈ। ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਦੱਸਿਆ ਕਿ ਅਗਰ ਇਹ ਸਕੀਮ ਲਾਗੂ ਹੁੰਦੀ ਹੈ ਤਾਂ ਕਿਵੇਂ ਲੋਕਾਂ ਨੂੰ ਅਤੇ ਸਟੇਟ ਸਰਕਾਰ ਨੂੰ ਇਸ ਦਾ ਨੁਕਸਾਨ ਹੁੰਦਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਦੇਖੋ, ਲੋਕੀ ਗੱਲਬਾਤ ਸੁਣਨ ਵਾਸਤੇ ਵੀ ਆਉਂਦੇ ਆ, ਲੋਕਾਂ ਨੂੰ ਕੋਈ ਮੁਸ਼ਕਲ ਆ ਉਹ ਵੀ ਸਾਨੂੰ ਦੱਸਦੇ ਆ। ਜਿਹੜੀ ਲੋਕਾਂ ਦੀ ਮੁਸ਼ਕਲ ਆਉਣ ਵਾਲੀ ਹੈ, ਉਹ ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਤਗੜੇ ਹੋ ਕੇ ਇਸ ਬਿਮਾਰੀ ਦਾ ਇਲਾਜ ਤੁਹਾਡੇ ਕੋਲ ਹੈ। ਇਲਾਜ ਕੀ ਹੈ? ਕਿ ਜਿਹੜੇ ਵੋਟਾਂ ਆਉਣਗੀਆਂ ਉਹਦੇ ਤਗੜੇ ਹੋ ਕੇ ਇੱਕੋ ਇੱਕ ਮਾਤਰ ਕਾਂਗਰਸ ਪਾਰਟੀ ਹੈ ਜਿਹੜੀ ਸਰਬੱਤ ਦਾ ਭਲਾ ਚਾਹੁੰਦੀ ਹੈ, ਦੇਸ਼ ਦਾ ਭਲਾ ਚਾਹੁੰਦੀ ਹੈ, ਉਹ ਪਾਰਟੀ ਕਾਂਗਰਸ ਹੈ। ਤੇ ਕਾਂਗਰਸ ਨੇ ਇੱਕ ਮੁਹਿੰਮ ਚੁੱਕੀ ਹੈ। ਸਾਡੇ ਰਾਹੁਲ ਗਾਂਧੀ ਸੈਸ਼ਨ ਚੱਲਦਾ ਪਿਆ ਪਾਰਲੀਮੈਂਟ ਦਾ, ਉਹਦੇ ਵਿੱਚ ਪੂਰੇ ਗੱਜ ਵੱਜ ਕੇ ਪੂਰੇ ਇੱਕ ਸਿਸਟਮ ਦੇ ਨਾਲ ਜਿਹੜੇ ਸਵਾਲ ਉਹ ਵੀ ਕਰਦੇ ਆ, ਉਹਦਾ ਉੱਤਰ ਵੀ ਦਿੰਦੇ ਆ। ਇਹ ਉਹਨਾਂ ਨੂੰ ਸਵਾਲ ਕਰਦੇ ਆ ਤੇ ਉਹ ਉਹਦਾ ਉੱਤਰ ਨਹੀਂ ਦਿੰਦੇ। ਇਸ ਕਰਕੇ ਅਸੀਂ ਪਿੰਡਾਂ ਪਿੰਡਾਂ ਵਿੱਚ ਇਹ ਸ਼ੁਰੂ ਮੁਹਿੰਮ ਕੀਤੀ ਹੈ ਕਿ ਲੋਕਾਂ ਨੂੰ ਮਨਰੇਗਾ ਦੇ ਪ੍ਰਤੀ ਜਾਗਰੂਕ ਕਰੀਏ। ਕਿਸਾਨਾਂ ਨੇ ਉਹਨਾਂ ਦੇ ਖਿਲਾਫ ਤਿੰਨ ਕਾਲੇ ਕਾਨੂੰਨ ਬਣਾਤੇ ਔਰ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਆ, ਉਹਨਾਂ ਪ੍ਰਦਰਸ਼ਨ ਕਰਕੇ ਤੋਂ ਵਾਪਸ ਕੇਸ ਕਰਾਏ। ਇਸੇ ਕਰਕੇ ਅਸੀਂ ਵੀ ਲੱਗੇ ਦੇ ਆ ਵੀ ਇਹ ਕਾਨੂੰਨ ਜਿਹੜਾ ਹੈ ਇਹ ਵਾਪਸ ਲੈਣ ਤੇ ਲੋਕਾਂ ਨੂੰ ਇਨਸਾਫ ਦੇਣ, ਇਸ ਕਰਕੇ ਲੱਗੇ ਹੋਏ।
ਐਕਸ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਸਾਡੇ ਪਿੰਡ ਨਰੋਟ ਮਹਿਰਾ ਵਿਖੇ ਪਹੁੰਚੇ ਆ ਜੀ। ਮੈਂ ਆਪਣੇ ਵੱਲੋਂ ਤੇ ਆਪਣੇ ਪਿੰਡ ਵੱਲੋਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦਾ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ। ਤੇ ਅਸੀਂ ਅੱਜ ਇੱਥੇ ਇਕੱਠੇ ਹੋਣ ਦਾ ਜਿਹੜਾ ਸਾਡਾ ਮੇਨ ਵਿਸ਼ਾ ਹੈ, ਜਿਹੜਾ ਮੇਨ ਕਾਰਨ ਹੈ, ਉਹ ਹੈਗਾ ਜੀ ਮਨਰੇਗਾ ਦੇ ਖਿਲਾਫ ਜਿਹੜੀ ਸੈਂਟਰ ਗੌਰਮੈਂਟ ਨੇ ਨਵੀਂ ਨੀਤੀ ਬਣਾਈ ਹੈ, ਉਹਦੇ ਖਿਲਾਫ ਅਸੀਂ ਇਕੱਠੇ ਹੋਏ ਹਾਂ, ਜਿਸ ਵਿੱਚ ਦਸ ਪਰਸੈਂਟ ਪਹਿਲਾਂ ਜਿਹੜੀ ਦਸ percent centre government, sorry, state government ਦਿੰਦੀ ਸੀ ਤੇ ਨੱਬੇ ਪਰਸੈਂਟ ਸੈਂਟਰ ਗੌਰਮੈਂਟ ਦਿੰਦੀ ਸੀ, ਉਹ ਪਾਲਿਸੀ ਨੂੰ ਚੇਂਜ ਕਰਕੇ ਉਹਦੇ ਵਿੱਚ ਚਾਲੀ ਪਰਸੈਂਟ ਸਟੇਟ ਗੌਰਮੈਂਟ ਨੂੰ ਕਰ ਦਿੱਤਾ ਤੇ ਸੱਠ ਪਰਸੈਂਟ ਆਪਣੇ ਸੈਂਟਰ ਗੌਰਮੈਂਟ ਨੇ ਆਪਣੇ ਵੱਲੋਂ ਦੇਣਾ, ਤੇ ਜਿਸ ਵਿੱਚ ਉਹਨਾਂ ਦੀਆਂ ਸੌ ਦਿਹਾੜੀਆਂ ਤੋਂ ਵਧਾ ਕੇ ਉਹਨਾਂ ਦੀਆਂ ਦਿਹਾੜੀਆਂ ਇੱਕ ਸੌ ਪੱਚੀ ਕਰ ਦਿੱਤੀਆਂ। ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਦਸ ਪਰਸੈਂਟ ਆਪਣੇ ਸਟੇਟ ਗੌਰਮੈਂਟ ਨਹੀਂ ਦੇ ਸਕਦੀ, ਉਹ ਚਾਲੀ ਚਾਲੀ ਪਰਸੈਂਟ ਕਿੱਦਾਂ ਕਰੇਗੀ? ਜਿਹੜੇ ਲੋਕਾਂ ਦੀ ਇੱਜ਼ਤ ਕਹਿ ਲਓ ਜਾਂ ਲੋਕਾਂ ਦਾ ਸ਼ੋਸ਼ਣ ਹੋ ਰਿਹਾ, ਗਰੀਬ ਲੋਕਾਂ ਨੂੰ ਜਿਹੜੀ ਮਨਰੇਗਾ ਦੇ ਤਹਿਤ ਜਿਹੜੀਆਂ ਦਿਹਾੜੀਆਂ, ਜਿਹੜਾ ਰੋਜ਼ਗਾਰ ਮਿਲਦਾ ਸੀ, ਉਹ ਇੱਕ ਤਰ੍ਹਾਂ ਉਹਨਾਂ ਨੇ ਖਤਮ ਕਰਨਾ ਹੈ। ਇਹ ਲੋਕਾਂ ਨੂੰ ਬੇਵਕੂਫ, ਭਲੀ ਭਾਲੀ ਜਨਤਾ ਨੂੰ ਬੇਵਕੂਫ ਬਣਾ ਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਹੈ। ਅਸੀਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਸ ਜਿਹੜੀ ਬਣਾਈ ਜਿਹੜੀ ਜੀ ਰਾਮ ਜੀ ਜਿਹੜੀ ਸਕੀਮ ਬਣਾਈ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਸ਼੍ਰੀ ਜੋਗਿੰਦਰਪਾਲ ਜੀ ਨੂੰ ਵੋਟਾਂ ਪਾ ਕੇ ਆਪਣੀ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੀਏ। ਧੰਨਵਾਦ ਜੀ।